ਇੱਕ ਰਾਜਾ ਸੀ ਤੇ ਉਹ ਰਾਜਾ ਬੜੇ ਵੇਗ ਦੇ ਨਾਲ, ਬਹੁਤ ਤੇਜ਼ ਦੇ ਨਾਲ ਰਥ ਤੇ ਜਾ ਰਿਹਾ ਹੈ। ਜਦੋਂ ਆਪਾਂ ਮਨੁੱਖ ਪਰੇਸ਼ਾਨੀਆਂ ਵਿੱਚ ਹੋਏ ਤੇ ਫਿਰ ਮਨੁੱਖ ਗੱਡੀ ਵੀ ਤੇਜ਼ ਚਲਾਉਂਦਾ ਹੈ। ਪਰੇਸ਼ਾਨੀਆਂ ਬਹੁਤ ਨੇ ਦਿਮਾਗ, ਉਹ ਇਸ ਕਰਕੇ ਕਿ ਉਧਰੋਂ ਧਿਆਨ ਮੇਰਾ ਪਰੇਸ਼ਾਨੀਆਂ ਵੱਲੋਂ ਹਟ ਜਾਏ, ਪਰ ਦੁੱਖ ਕਿਤੇ ਐਵੇਂ ਹਟਦਾ? ਉਹ ਤਾਂ ਸਿਮਰਨ ਕੀਤਿਆਂ, ਬੰਦਗੀ ਕੀਤਿਆਂ ਦੁੱਖ ਹਟਦੇ ਨੇ। ਤੇਜ਼ੀ ਦੌੜੀ ਜਾਓ ਦੌੜੀ ਜਾਓ, ਕਿ ਦੁੱਖ ਥੋੜੀ ਬੰਦ ਹੋ ਜਾਣਾ। ਇਹ ਜਿਹੜਾ ਸੀ ਗਤੀ ਦੇ ਨਾਲ ਬਹੁਤ ਤੇਜ਼ ਰਥ ਚਲਾ ਰਿਹਾ, ਅਤ ਦਾ ਦੁਖੀ ਹੈ। ਮਨੁੱਖ ਗਤੀ ਕਿਉਂ ਲੱਭਦਾ ਹੈ? ਤਾਂ ਕਿ ਮੇਰੇ ਦੁੱਖ ਭੁੱਲ ਜਾਣ, ਮੈਂ ਛੇਤੀ ਤੋਂ ਛੇਤੀ ਸਾਰੇ ਕਾਰਜ ਪੂਰੇ ਕਰ ਲਾਂ, ਹੋਰ ਗਤੀ ਦੇ ਨਾਲ, ਹੋਰ ਤੇਜ਼ੀ ਦੇ ਨਾਲ। ਫਿਰ ਕੀ ਹੋ ਜਾਣਾ? ਦੁੱਖ ਥੋੜੀ ਮਿਟਣੇ। ਇਹ ਦੁੱਖ ਤਾਂ ਇਉਂ ਹੀ ਬਣੇ ਰਹਿਣੇ ਨੇ। ਸਿਮਰਨ ਕੀਤਿਆਂ ਸੋਝੀ ਪੈਣੀ ਹੈ ਕਿ ਮੈਂ ਜਿਹਨਾਂ ਦੁੱਖਾਂ ਨੂੰ ਦੁੱਖ ਸਮਝ ਰਿਹਾ, ਵਾਸਤਵ ਵਿੱਚ ਉਹ ਦੁੱਖ ਹੈ ਹੀ ਨਹੀਂ, ਮੇਰੇ ਮਨ ਦੀ ਕਲਪਨਾ ਹੈ। ਜ਼ਿੰਦਗੀ ਬੀਤ ਜਾਂਦੀ ਹੈ, ਮਨੁੱਖ ਨੂੰ ਇੰਨੀ ਕੁ ਸੋਝੀ ਨਹੀਂ ਆਉਂਦੀ ਕਿ ਦੁੱਖ ਮਨ ਦੀ ਕਲਪਨਾ ਨਹੀਂ। ਉਹ ਕਹਿੰਦਾ ਵੀ ਮੇਰਾ ਜਿੰਨਾ ਦੁਖੀ ਕੋਈ ਨਹੀਂ, ਜਿਹਨੂੰ ਮਰਜ਼ੀ ਪੁੱਛ ਕੇ ਦੇਖ ਲਓ। ਦੁੱਖ ਕੀ ਹੈ? ਮਨ ਦੀ ਕਲਪਨਾ ਹੈ, ਹੋਰ ਕੁਝ ਵੀ ਨਹੀਂ। ਜਦੋਂ ਉਹਨੇ ਦੇਖਿਆ ਇੱਕ ਮਹਾਤਮਾ ਪੇੜ ਦੇ ਹੇਠਾਂ ਲੇਟਿਆ ਹੋਇਆ ਹੈ, ਉਹਨੂੰ ਪੁੱਛਦਾ, ਕਹਿਣ ਲੱਗਾ, ਮੇਰੇ ਕੋਲ ਇੰਨਾ ਕੁਛ ਹੈ ਫਿਰ ਵੀ ਮੈਂ ਦੁਖੀ ਹਾਂ, ਤੂੰ ਆਰਾਮ ਨਾਲ ਰੁੱਖ ਦੇ ਹੇਠਾਂ ਲੇਟਿਆ ਹੋਇਆ, ਤੇਰੇ ਕੋਲ ਤਾਂ ਮੈਨੂੰ ਕੁਛ ਨਜ਼ਰ ਵੀ ਨਹੀਂ ਆ ਰਿਹਾ। ਇਹਨਾਂ ਮਨ ਦੇ ਵਿੱਚ ਮਨੁੱਖ ਦੇ ਭਰਮ ਹੈ ਕਿ ਬਹੁਤ ਕੁਝ ਪ੍ਰਾਪਤੀ ਕਰਕੇ ਮੈਂ ਸੁਖੀ ਹੋ ਜਾਵਾਂਗਾ। ਅੱਜ ਤੱਕ ਤਾਂ ਕੋਈ ਸੁਖੀ ਹੋਇਆ ਨਹੀਂ ਸੰਸਾਰ ਦੇ ਵਿੱਚ ਪ੍ਰਾਪਤੀਆਂ ਕਰਕੇ। ਉਹ ਜਿਹੜਾ ਮਹਾਤਮਾ ਸੀ ਉਹ ਕਹਿਣ ਲੱਗਾ, ਰਾਜਨ, ਮੈਂ ਵੀ ਤੇਰੇ ਵਾਂਗੂ ਨਾ ਜਦੋਂ ਰਾਜ ਦੇ ਵਿੱਚ ਸੀ, ਮੈਂ ਵੀ ਬੜਾ ਦੁਖੀ ਸੀ। ਉਦੋਂ ਮੇਰੇ ਕੋਲ ਵੀ ਰਥ ਸੀ, ਰਾਣੀ ਸੀ, ਬੜੇ ਧਨ ਪਦਾਰਥ ਦਾ ਮੈਂ ਮਾਲਕ ਸੀ, ਇੱਕ ਰਾਜ ਦਾ ਮੈਂ ਮਾਲਕ ਸੀ, ਤੇ ਮੈਂ ਵੀ ਦੁਖੀ ਸੀ। ਮੈਂ ਦੁੱਖ ਦਾ ਕਾਰਨ ਲੱਭਿਆ, ਦੁੱਖ ਦੀ ਨਿਵਰਤੀ ਲੱਭੀ ਤੇ ਮੈਂ ਦੁੱਖ ਤੋਂ ਨਿਵਰਤ ਹੋ ਗਿਆ। ਰਾਜਨ, ਤੂੰ ਵੀ ਦੁੱਖ ਤੋਂ ਨਿਵਰਤ ਹੋ ਜਾ।
ਪਰ ਮਨੁੱਖ ਜਿਹੜਾ ਹੈ ਨਾ, ਉਹ ਸੰਸਾਰ ਦੀਆਂ ਪ੍ਰਾਪਤੀਆਂ ਦੇ ਵਿੱਚ ਸੋਚਦਾ ਹੈ ਬੜਾ ਵੱਡਾ ਸੁੱਖ ਹੈ। ਨਹੀਂ, ਜਿੰਨਾ ਚਿਰ ਮਨ ਵਿੱਚ ਇਹ ਬਣਿਆ ਹੋਇਆ ਹੈ ਨਾ ਕਿ ਸੰਸਾਰ ਦੀ ਪ੍ਰਾਪਤੀ ਸੁੱਖ ਦੇ ਦੇਗੀ, ਇਹ ਦੁੱਖ ਦੇ ਬਾਅਦ ਦੁੱਖ ਆਉਂਦਾ ਜਾਣਾ ਹੈ, ਦੁੱਖ ਵੱਧਦਾ ਜਾਣਾ ਹੈ। ਸੱਚਾ ਸੁੱਖ ਜਿਹੜਾ ਹੈ ਉਹ ਪਰਮੇਸ਼ਰ ਦੇ ਨਾਮ ਦੇ ਵਿੱਚ ਹੈ, ਸੱਚੀ ਵਡਿਆਈ। ਤੇ ਜਿਹੜਾ ਸੱਚੇ ਨਾਮ ਨਾਲ ਜੁੜ ਗਿਆ, ਸੱਚਾ ਸੁੱਖ ਦੀ ਪ੍ਰਾਪਤੀ ਹੋ ਗਈ, ਉਹਨੂੰ ਹੀ ਸੱਚੀ ਵਡਿਆਈ ਮਿਲਦੀ ਹੈ। ਦੁਨੀਆ ਦੀਆਂ ਵਡਿਆਈਆਂ ਤਾਂ ਝੂਠੀਆਂ ਨੇ। ਦੁਨੀਆ ਨਾ ਸਲਾਹ ਜੋ ਮਰ ਵੰਝਸੀ, ਇਹ ਦੁਨੀਆ ਦੀ ਸਲਾਹਨਾ ਨਾ ਕਰ, ਇਹ ਝੂਠੀ ਵਡਿਆਈ ਹੈ। ਜਿਵੇਂ ਰੱਬ ਨੂੰ ਰੱਬ ਕਹਿਣਾ ਕੋਈ ਵਡਿਆਈ ਨਹੀਂ ਹੈ, ਬੰਦੇ ਨੂੰ ਰੱਬ ਕਹਿਣਾ ਵਡਿਆਈ ਹੈ। ਦੁਨੀਆ ਨਾ ਸਲਾਹ ਜੋ ਮਰ ਵੰਝਸੀ, ਇਹ ਦੁਨੀਆ ਦੀ ਸਲਾਹਨਾ ਨਾ ਕਰ। ਜਿਨ ਕੇ ਸੇ ਤਿਨ ਜਾਤੇ, ਪੱਖਾ ਫੇਰੀ ਪਾਣੀ ਢੋਵਾਂ, ਹਰ ਜਨ ਕੇ ਪੀਸਣ ਪੀਸ ਕਮਾਵਾਂ। ਜਿਨ੍ਹਾਂ ਨੂੰ ਸੋਝੀ ਪਈ ਹੈ ਉਹਨਾਂ ਨੇ ਫਿਰ ਸੇਵਾ ਕੀਤੀ ਹੈ। ਸਾਧੂਆਂ ਦਾ ਜੀਵਨ ਪਰ ਸਵਾਰਥ ਵਾਸਤੇ ਹੁੰਦਾ ਹੈ, ਆਪਣੇ ਸਵਾਰਥ ਵਾਸਤੇ ਨਹੀਂ। ਪੱਖਾ ਫੇਰੀ ਪਾਣੀ ਢੋਵਾਂ, ਹਰ ਜਨ ਕੇ ਪੀਸਣ ਪੀਸ ਕਮਾਵਾਂ। ਨਾਨਕ ਕੀ ਪ੍ਰਭ ਪਾਸ ਬੇਨੰਤੀ, ਤੇਰੇ ਜਨ ਦੇਖਣ ਪਾਵਾਂ।